ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ। ਆ ਤਿੰਨ ਪ੍ਰਚਾਰਕ, ਤਿੰਨ ਜਥੇ ਢਾਡੀ ਵਾਰਾਂ ਦੇ ਰੂਪ ਵਿੱਚ, ਕਵੀਸ਼ਰੀ ਜਥਾ ਕਵੀਸ਼ਰੀ ਦੇ ਰੂਪ ਵਿੱਚ ਵਡਿਆਈ ਕਿਹਦੀ ਕਰਕੇ ਗਏ? ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਨੌਵੇਂ ਪਾਤਸ਼ਾਹ, ਨੌਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਕਿਉਂਕਿ ਉਹਨਾਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ। ਇਸ ਇਸ ਵਾਰ ਵਰਲਡ ਵਿੱਚ ਸਾਢੇ ਤਿੰਨ ਸੌ ਸਾਲਾ ਮਹਾਰਾਜ ਸਾਹਿਬ ਜੀ ਦਾ ਮਨਾਇਆ ਜਾ ਰਿਹਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਦਾ ਪ੍ਰਕਾਸ਼ ਸੋਲਾਂ ਸੌ ਇੱਕੀ ਦੇ ਵਿੱਚ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ। ਜਦੋਂ ਮਹਾਰਾਜ ਜੀ ਦਾ ਕਹਿੰਦੇ ਪ੍ਰਕਾਸ਼ ਹੋਇਆ, ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਵਿੱਚ ਲਿਖਿਆ, ਇਤਿਹਾਸਕਾਰ ਲਿਖਦੇ ਨੇ ਕਿ ਜਦੋਂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਦੋਂ ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ। ਤੇ ਧੰਨ ਗੁਰੂ ਮੀਰੀ ਪੀਰੀ ਦੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਕੀਰਤਨ ਸਰਵਣ ਕਰਦੇ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਸਾਡੇ ਕੋਲੇ ਮਾੜੀ ਜਿਹੀ ਖੁਸ਼ੀ ਆ ਜੇ ਨਾ, ਅਸੀਂ ਤੇ ਗੁਰੂ ਨੂੰ ਭੁੱਲ ਜਾਂਦੇ ਹਾਂ। ਆਖੋ ਸਤਿਨਾਮ। ਆਓ ਮਾੜਾ ਜਿਹਾ ਸ਼ੁਰੂ ਕਰੀਏ, ਫਿਰ ਇਤਿਹਾਸ ਪੜ੍ਹਦੇ ਹਾਂ। ਮੱਘਰ ਮਾਹੇ ਸੋਹੰਦੀਆਂ, ਹਰ ਪਿਰ ਸੰਗ ਬੈਠੜੀਆਂ ਹਾਂ, ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਆਓ ਸਤਿਗੁਰੂ ਕਹਿੰਦੇ ਜੇ ਕੋਈ ਮਿਲਣਾ ਚਾਹੁੰਦਾ ਹੈ ਆਪਣੇ ਪਿਆਰੇ ਗੁਰੂ ਜੀ ਨੂੰ, ਤੇ ਯਤਨ ਕਰੇ ਫਿਰ ਮਿਲਣ ਦਾ। ਹੁਣ ਉੱਥੇ ਖੜ ਜੇ ਬੰਦਾ ਬਾਹਰ ਡਿਉਢੀ ਦੇ, ਬੇਸ਼ੱਕ ਅੰਦਰ ਆ ਜੇ, ਮੈਂ ਮਿਲਣਾ, ਮੈਂ ਮਿਲਣਾ ਗੁਰੂ ਨੂੰ, ਮੈਂ ਮਿਲਣਾ, ਐਂ ਥੋੜ੍ਹਾ ਮਿਲਿਆ ਜਾਣਾ। ਮਹਾਰਾਜ ਕਹਿੰਦੇ ਏਕ ਅੱਖਰ ਮਨ ਵਸਤ ਨਾਨਕ ਹੋਤ ਨਿਹਾਲ। ਅੱਖਰ ਕਿਉਂ ਕਿਹਾ? ਕਿਉਂਕਿ ਸ਼ਬਦ ਦਾ ਭੰਡਾਰ ਹੈ ਗੁਰੂ ਗ੍ਰੰਥ ਸਾਹਿਬ, ਸ਼ਬਦ ਦਾ ਰੂਪ ਹੈ। ਤੇ ਜਿੱਦਣ ਇਹਨਾਂ ਨੂੰ ਪੜ੍ਹ ਕੇ ਆਪਣੇ ਹਿਰਦੇ ਵਿੱਚ ਅਨਮੋਲ ਬਚਨਾਂ ਨੂੰ ਸਮਾ ਲਏਗਾ ਨਾ, ਅੰਦਰ ਟਿਕਾ ਲਏਗਾ, ਉਦਣ ਉਧਾਰ ਹੋਊ ਹੀ ਹੋਊ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਆਪਾਂ ਆਏ ਕਿੱਥੇ ਤੇ? ਮੱਘਰ ਮਾਹੇ ਸਤਿਗੁਰੂ ਅਰ-, ਗੁਰੂ ਅਰਜਨ ਸਾਹਿਬ ਜੀ ਕਹਿੰਦੇ ਮੱਘਰ ਦੇ ਮਹੀਨੇ ਦੁਆਰਾ ਉਹ ਜੀਵ ਉਸ ਇਸਤਰੀਆਂ ਸੋਹਣੀਆਂ ਲੱਗਦੀਆਂ ਨੇ ਜਿਨ੍ਹਾਂ ਦਾ ਬਹਿਣ ਤੇ ਖਲੋਣ ਆਪਣੇ ਗੁਰੂ ਕੋਲੇ ਹੋਵੇ।
ਜਿਨ੍ਹਾਂ ਦਾ ਬਹਿਣ ਖਲੋਣ ਆਪਣੇ ਗੁਰੂ ਕੋਲ ਹੋ ਗਿਆ, ਜਿਨ੍ਹਾਂ ਨੇ ਗੁਣ ਚੰਗੇ ਧਾਰਨ ਕਰ ਲਏ, ਔਗਣ ਖਤਮ ਹੋ ਗਏ। ਤੇ ਅੱਗੇ ਸਾਹਿਬ ਕਹਿੰਦੇ ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਜਿਨ੍ਹਾਂ ਨੂੰ ਉਸ ਵਾਹਿਗੁਰੂ ਨੇ ਕਿਰਪਾ ਕਰਕੇ, ਕਿਰਪਾ ਰੂਪੀ ਸਿਰ ਤੇ ਹੱਥ ਰੱਖ ਕੇ ਆਪਣੇ ਆਪ ਨਾਲ ਮਿਲਾ ਲੈਣਾ ਕੀਤਾ ਹੈ, ਕਹਿੰਦੇ ਉਹਨਾਂ ਦੀ ਸੋਭਾ ਕੀ ਦੱਸੀ ਨਹੀਂ ਜਾ ਸਕਦੀ। ਕਿਆ ਗਣੀ, ਤਿਨ ਕੀ ਸੋਭਾ ਕਿਆ ਗਣੀ, ਕਿਆ ਦਾ ਅਰਥ ਵੀ ਕਹੀ ਵੀ ਨਹੀਂ ਜਾ ਸਕਦੀ ਗੱਲ, ਉਸ ਪਰੇ ਹੈ ਵਡਿਆਈ ਤੋਂ। ਤੇ ਅੱਗੇ ਮਹਾਰਾਜ ਕਹਿੰਦੇ ਤਨ ਮਨ ਮੌਲਿਆ, ਤਨ ਮਨ ਮੌਲਿਆ ਰਾਮ ਸੰਗ ਸਾਧ ਸਹੇਲੜੀਆਂ। ਕਹਿੰਦੇ ਸਹੇਲੀਆਂ ਕਿਹੜੀਆਂ ਨੇ? ਜੀਵ ਰੂਪ ਇਸਤਰੀ, ਮਨੁੱਖ, ਪਰਮਾਤਮਾ ਵਾਹਿਗੁਰੂ ਜੀ ਦੇ ਰੱਬ ਦੇ ਪਿਆਰੇ, ਰੱਬ ਦੇ ਪਿਆਰੇ, ਉਹਨਾਂ ਨੂੰ ਮਿੱਤਰ ਬਣਾਈਏ ਆਪਣੇ। ਨਹੀਂ ਤੇ ਮਹਾਰਾਜ ਹੋਰ ਕਹਿੰਦੇ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਉਹਨਾਂ ਨਾਲ ਆਪਣੇ ਭੈਣਾਂ ਭਰਾਵਾਂ ਵਾਲਾ ਪ੍ਰੇਮ ਦਾ ਰਿਸ਼ਤਾ ਰੱਖੀ, ਜਿਹੜਾ ਤੈਨੂੰ ਰੱਬ ਦੀ ਗੱਲ ਸੁਣਾ ਰਿਹਾ। ਤੇ ਸਾਹਿਬ ਕਹਿੰਦੇ ਤਨ ਮਨ, ਤਨ ਤੇ ਮਨ ਮੌਲਿਆ ਰਾਮ ਸਿਉ, ਉਦੋਂ ਤੋਂ ਦੀ ਵਾਰਿਆ ਸੰਗ ਸਾਧ ਸਹੇਲੜੀਆਂ। ਜਦੋਂ ਸੰਗ ਜੁੜਿਆ ਹੋਇਆਂ ਦਾ ਹੋ ਗਿਆ, ਜਦੋਂ ਰੱਬ ਦੇ ਪਿਆਰਿਆਂ ਨਾਲ ਸੰਗ ਹੋ ਗਿਆ, ਤੇ ਸਾਹਿਬ ਜੀ ਕਹਿੰਦੇ ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਹੁਣ ਸਾਹਿਬ ਕਹਿੰਦੇ ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਤਨ ਤੇ ਮਨ ਕਹਿੰਦੇ ਪ੍ਰਫੁੱਲਤ ਹੋ ਗਿਆ, ਖਿੜ ਗਿਆ ਜਦੋਂ ਰੱਬ ਦੇ ਪਿਆਰਿਆਂ ਦਾ ਸੰਗ ਹੋ ਗਿਆ। ਤੇ ਅੱਗੇ ਹੁਣ ਕੀ ਕਹਿੰਦੇ ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਜਿਹੜਾ ਗੁਰੂ ਦੀ ਸੋਚ ਤੋਂ ਪਰੇ ਹੈ ਨਾ, ਬਾਹਰ ਹੈ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਸਤਿਗੁਰੂ ਕਹਿੰਦੇ ਉਹ ਜੀਵ ਰੂਪ ਇਸਤਰੀ ਫਿਰ ਇਕੱਲੀ ਰਹਿ ਜਾਂਦੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਵੇਂ ਸੜੇ ਹੋਏ ਤਿਲਾਂ ਦਾ ਬੂਟਾ ਦਰਖਤ ਵਿੱਚ ਖੜਾ ਨਿਕਸਮਾ ਹੀ ਰਹਿ ਜਾਂਦਾ ਨਾ, ਉਵੇਂ ਹੀ ਰਹਿ ਜਾਂਦੇ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਸਾਧ ਜਨਾਂ ਤੇ ਬਾਹਰੀ, ਭਾਵ ਕਿ ਜਿਹੜਾ ਗੁਰੂ ਤੋਂ ਪਰੇ ਚਲਾ ਗਿਆ, ਗੁਰੂ ਤੋਂ ਬਾਹਰ ਚਲੇ ਗਿਆ, ਉਹਦਾ ਕੋਈ ਪਾਰ ਉਤਾਰਾ ਨਹੀਂ ਭਾਈ, ਉਹਦਾ ਕੋਈ ਭਲਾ ਨਹੀਂ ਹੋਣਾ। ਤੇ ਗੁਰੂ ਕੋਲੇ ਵੀ ਆ ਕੇ ਭਲਾ ਪਤਾ ਕੀ ਮੰਗਣਾ? ਮਹਾਰਾਜ ਕਹਿੰਦੇ ਘਰ ਤਾਂ ਤੇਰੇ ਸਭ ਕੁਛ ਵੀ ਹੈ, ਜਿਸ ਦੇਹ ਸੋ ਪਾਵੈ। ਭਲਾ ਕਿਵੇਂ ਹੋਣਾ? ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ, ਫਿਰ ਭਲਾ ਹੋਵੇਗਾ। ਸੁਣਤ ਕਮਾਵਤ ਹੋਤ ਉਧਾਰ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਅੰਤਰਗਤ ਤੀਰਥ, ਅੰਤਰਗਤ ਦਾ ਅਰਥ ਵੀ ਤੀਰਥ ਕਿਹੜਾ ਨਹਾਉਣਾ ਹੈ? ਅੰਮ੍ਰਿਤ ਸਰ ਅੰਮ੍ਰਿਤਸਰ ਸਤਿਗੁਰ ਸਾਚਾ, ਮਨ ਨਾਵੈ ਮੈਲ ਚੁਕਾਵੈ। ਸਰੀਰ ਤੇ ਧੁੱਪ ਹੀ ਰਿਹਾ, ਰੋਜ਼ ਨਹਾਈ ਜਾ ਰਿਹਾ, ਪਰ ਮਨ ਨਹੀਂ ਨਾ ਧੁੱਪ ਰਿਹਾ। ਭਰੀਐ ਮਤ ਪਾਪਾਂ ਕੇ ਸੰਗ, ਭਰੀ ਪਈ ਹੈ ਮਤ, ਉਹ ਧੋਪੈ ਨਾਵੈ ਕੇ ਰੰਗ। ਕਹਿੰਦੇ ਸਾਬਣ ਕਿਹੜਾ ਇੱਥੇ ਵਰਤਣਾ? ਨਾਮ ਦਾ। ਫਿਰ ਮਤ ਸਾਫ਼ ਹੋ ਗਈ, ਉਜਵਲ ਹੋ ਜਾਏਗੀ। ਤਾਂ ਕਰਕੇ ਸਭ ਕਹਿੰਦੇ ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਜੇ ਅੱਜ ਵੀ ਸਤਸੰਗ ਵਿੱਚ ਆ ਕੇ ਸਿੱਖਾਂ ਗੁਰੂ ਦਾ ਬਚਨ ਨਾ ਨਾ ਕਮਾਇਆ, ਗੁਰੂ ਦੀ ਗੱਲ ਨਾ ਨਾ ਕਮਾਈ, ਬਚਨ ਕੋਈ ਪੱਲੇ ਨਾ ਨਾ ਬੰਨ੍ਹ ਕੇ ਲੈ ਕੇ ਗਿਆ, ਫਿਰ ਕਹਿੰਦੇ ਆਉਣ ਦਾ ਕੋਈ ਫਾਇਦਾ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁੱਖ ਨਾ ਉਪਜੈ, ਭਾਵੇਂ ਸੌ ਗੇੜਾ ਆਓ ਜਾਓ। ਗੁਰੂ ਅਮਰਦਾਸ ਜੀ ਤੇ ਕਹਿੰਦੇ ਤੇ ਇਹਨੂੰ ਗੇੜੇ ਕੱਢਣਾ ਕਹਿੰਦੇ, ਜੇ ਸ਼ਬਦ ਦੀ ਕਮਾਈ ਨਾ ਨਾ ਕੀਤੀ, ਇਹਨੂੰ ਗੇੜੇ ਕੱਢਣਾ ਕਹਿੰਦੇ। ਸ਼ਬਦ ਨਾਲ ਜੁੜਨ ਦਾ ਯਤਨ ਕਰੀਏ। ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ,
ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ,
ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ।
ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ।
ਘਰ ਨੌ ਨਿਧ ਆਵੈ ਧਾਏ, ਘਰ ਨੌ ਨਿਧ ਆਵੈ ਧਾਏ, ਘਰ ਨੌ ਨਿਧ
ਆਵੈ ਧਾਏ, ਘਰ ਨੌ ਨਿਧ ਆਵੈ ਧਾਏ।
ਘਰ ਨੌ ਨਿਧ ਆਵੈ ਧਾਏ, ਘਰ ਨੌ ਨਿਧ ਆਵੈ ਧਾਏ।
ਘਰ ਨੌ ਨਿਧ ਆਵੈ ਧਾਏ, ਘਰ ਨੌ ਨਿਧ ਆਵੈ ਧਾਏ।
ਜੀ ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ,
ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ।
ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ,
ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ।
ਤੇਗ ਬਹਾਦਰ ਸਿਮਰੀਐ, ਘਰ ਨੌ ਨਿਤ ਆਵੈ ਧਾਇ, ਸਭ ਥਾਈ ਹੋਏ ਸਹਾਇ। ਮਹਾਰਾਜ ਕਹਿੰਦੇ ਕਰਕੇ ਤੇ ਦੇਖ ਅਰਦਾਸ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਖੜਦਾ ਗੁਰੂ ਨਾਨਕ ਨਹੀਂ ਖੜਦਾ ਭਾਈ। ਮੈਂ ਕੱਲ ਪਰਸੋਂ ਵੀ ਬੇਨਤੀ ਕੀਤੀ ਸੀ, ਗੁਰੂ ਨਾਨਕ ਤੇ ਪ੍ਰਤੱਖ ਸਾਹਮਣੇ ਦਿਸੂ ਖੜਾ, ਪਰ ਤੂੰ ਬਾਣੀ ਨੂੰ ਨਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਪਿਆਰ ਨਾਲ ਪੜ੍ਹਿਆ ਕਰ ਬਾਣੀ, ਸਤਿਕਾਰ ਕਰਿਆ ਕਰ ਗੁਰੂ ਸਾਹਿਬ ਜੀ। ਤੁਸੀਂ ਰੁਕ ਰੁਕ ਕੇ ਪੜ੍ਹੋ, ਪਿਆਰ ਨਾਲ ਪੜ੍ਹੋ, ਬਾਰ-ਬਾਰ ਪੜ੍ਹੋ, ਆਪਣੇ ਆਪ ਤੁਹਾਡੀ ਸੁਰਤ 'ਚ ਕਥਾ ਹੋਵੇਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਥਾ ਹੋਵੇਗੀ, ਤੁਹਾਨੂੰ ਪੜ੍ਹਨ ਦੀ ਲੋੜ ਨਹੀਂ, ਬਸ ਅਰਦਾਸ ਕਰਕੇ ਬਹਿ ਜਾਓ, ਵੇਖਿਓ ਅੰਦਰ ਵਰਖਾ ਹੁੰਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤਾਂ ਕਰਕੇ ਮਹਾਰਾਜ ਕਹਿੰਦੇ ਸਾਧ ਜਨਾਂ ਤੇ ਵਾਹਰੀ ਸੇ ਰਹਿਣ ਅਕੇਲੜੀਆਂ। ਤੇ ਜਿਹੜੇ ਗੁਰੂ ਦੇ ਸ਼ਬਦ ਤੋਂ ਅਧੂਰੇ ਰਹਿ ਗਏ, ਗੁਰੂ ਦੇ ਗਿਆਨ ਤੋਂ ਪਰੇ ਰਹਿ ਗਏ, ਜਾਂ ਇਹ ਕਹਿ ਲਓ ਨਾਮ ਤੋਂ ਪਰੇ ਰਹਿ ਗਏ, ਸਭ ਕਹਿੰਦੇ ਇਹੋ ਜਿਹਾ ਦੁੱਖ ਵਿਆਪਣ ਵਾਲਾ ਤਿੰਨ ਦੁੱਖ ਨਾ ਕਬਹੂ ਉਤਰੈ। ਕਹਿੰਦੇ ਇਹੋ ਜਿਹਾ ਦੁੱਖ ਲੱਗਣਾ ਹੈ, ਇੱਕ ਦੁੱਖ ਹੈ ਦੋ ਦਿਨ ਦਾ, ਇੱਕ ਦੁੱਖ ਹੈ ਚਾਰ ਦਿਨ ਦਾ, ਇੱਕ ਦੁੱਖ ਹੈ ਦਸ ਦਿਨ ਦਾ, ਇੱਕ ਦੁੱਖ ਹੈ ਮਹੀਨੇ ਦਾ, ਇੱਕ ਦੁੱਖ ਹੈ ਮੁੱਦਤਾਂ ਦਾ। ਤੇ ਸਾਹਿਬ ਜੀ ਕਹਿੰਦੇ ਇਹ ਦੁੱਖ ਹੈ ਨਾ ਜਿਹੜਾ, ਇਹ ਕਦੇ ਵੀ ਨਹੀਂ ਉਤਰਨ ਵਾਲਾ। ਆਖੋ ਸਤਿਨਾਮ। ਜੇ ਗੁਰੂ ਦੇ ਗਿਆਨ ਤੋਂ, ਗੁਰੂ ਦੇ ਭੰਡਾਰ ਤੋਂ ਪਰੇ ਰਹਿ ਗਏ, ਗੁਰੂ ਜੀ ਦੀ ਗੱਲ ਤੋਂ ਨਾ ਮੰਨੀ, ਫਿਰ ਸਭ ਕਹਿੰਦੇ ਇਹੋ ਜਿਹਾ ਦੁੱਖ ਲੱਗਣਾ, ਤਿੰਨ ਦੁੱਖ ਨਾ ਕਬਹੂ ਉਤਰੈ ਸੇ ਜਮ ਕੈ ਵਸ ਪੜੀਆ। ਫਿਰ ਜਮਾਂ ਨੇ ਤੈਨੂੰ ਘੇਰ ਲੈਣਾ। ਕਿਹੜੇ ਜਮ ਨੇ? ਇਸ ਦੇਹੀ ਮੈਂ ਪੰਜ ਚੋਰ ਵਸ ਹੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਕਹਿੰਦੇ ਇਹਨਾਂ ਨੇ ਘੇਰ ਲੈਣਾ। ਅੱਗੇ ਵਾਲੇ ਜਮ ਤੇ ਜਦੋਂ ਅੱਗੇ ਜਾਵਾਂਗੇ ਦੇਖਾਂਗੇ ਨਾ, ਕਹਿੰਦੇ ਇੱਥੇ ਹੀ ਘੇਰ ਲੈਣਾ ਜਮ ਨੇ। ਇਸ ਦੇਹੀ ਮੈਂ ਪੰਜ ਚੋਰ ਵਸ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਤੇ ਆਓ ਸਤਿਗੁਰੂ ਕਿਰਪਾ ਕਰਨ, ਉਹ ਦੁੱਖ ਕਦੇ ਵੀ ਨਾ ਲੱਗੇ ਜਿਹੜਾ ਕਦੇ ਨਾ ਟੁੱਟਣ ਵਾਲਾ ਹੈ। ਸਾਡੇ ਸਤਿਗੁਰੂ ਨੇ ਸਿਧਾਂਤ ਦਿੱਤਾ ਹੈ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਸਾਹਿਬ ਸਾਡੇ ਕਹਿੰਦੇ ਦੁੱਖ ਵੀ ਆਉਣਗੇ ਸਿੱਖਾ, ਸੁੱਖ ਵੀ ਮਿਲਣਗੇ, ਪਰ ਬਾਬੇ ਦੇ ਸਿਧਾਂਤ ਤੋਂ ਪਰੇ ਨਾ ਜਾਈਂ।
ਤੇ ਅਸੀਂ ਨਾਮ ਦੇ ਨੇੜੇ ਨਹੀਂ ਗਏ। ਮਾੜਾ ਜਿਹਾ ਕੋਈ ਮਾੜਾ ਜਿਹਾ ਕੋਈ ਆਈ ਹਨੇਰੀ, ਮਾੜੀ ਜਿਹੀ ਚੱਲੀ ਹਵਾ, ਅਸੀਂ ਉੱਥੇ ਘਬਰਾ ਜਾਂਦੇ ਹਾਂ। ਫਿਰ ਮਾੜੀ ਜਿਹੀ ਕੋਈ ਹਨੇਰੀ ਆਈ, ਫਿਰ ਉਦੋਂ ਅੱਗੇ ਹੋਰ ਘਬਰਾ ਜਾਂਦਾ ਬੰਦਾ। ਕਿਉਂ? ਕਿਉਂਕਿ ਦੂਰ ਹੈ, ਨੇੜੇ ਨਹੀਂ। ਤੇ ਜਦੋਂ ਆਫਤ ਆਈ ਉਦੋਂ ਬੰਦੇ ਨੂੰ ਚੇਤੇ ਆਉਂਦਾ ਹੈ। ਮਹਾਰਾਜ ਕਹਿੰਦੇ ਮੈਂ ਤੈਨੂੰ ਰੋਜ਼ ਕਹਿੰਦਾ ਰਿਹਾ ਬੰਦਿਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਹ ਬੰਦਿਆ, ਗੁਰੂ ਜੀ ਕਹਿੰਦੇ ਪੰਚਮ ਪਾਤਸ਼ਾਹ, ਉਹ ਭਾਈ ਸਿੱਖਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਆਪਾਂ ਸੁਣੀ ਗੁਰੂ ਅਰਜਨ ਸਾਹਿਬ ਜੀ ਦੀ ਗੱਲ, ਗੁਰੂ ਗ੍ਰੰਥ ਸਾਹਿਬ ਦੀ। ਤੇ ਰੱਬ ਬੰਦਾ ਲੱਭੀ ਜਾਂਦਾ ਬਾਹਰ, ਪਤਾ ਨਹੀਂ ਕਿੰਨੇ ਕੁ ਦੇਵੀ ਦੇਵਤਿਆਂ ਨੂੰ ਪੂਜੀ ਜਾਂਦਾ, ਕਿੱਥੇ ਕਿੱਥੇ ਮੱਥੇ ਟੇਕੀ ਜਾਂਦਾ ਹੈ। ਗੁਰੂ ਜੀ ਕਹਿੰਦੇ ਮਨ ਹਰ ਜੀ ਤੇਰੇ ਨਾਲ ਹੈ, ਕਮਲਿਆ ਕਿਉਂ ਲੱਭਦਾ, ਕਿਉਂ ਠੋਕਰਾਂ ਖਾ ਰਿਹਾ ਦਰ ਦਰ ਦੀਆਂ, ਮਨ ਹਰ ਜੀ ਤੇਰੇ ਨਾਲ ਹੈ। ਮਹਾਰਾਜ ਕਿਵੇਂ ਪ੍ਰਗਟ ਹੁੰਦਾ ਫਿਰ ਜਿਹੜਾ ਨਾਲ ਤੁਸੀਂ ਕਹਿੰਦੇ ਵਸਦਾ? ਮਹਾਰਾਜ ਕਹਿੰਦੇ ਗੁਰਮਤੀ ਰੰਗ ਮਾਣ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਦੀ ਮੱਤ ਲੈ, ਗੁਰੂ ਗ੍ਰੰਥ ਸਾਹਿਬ ਜੀ ਦੀ ਮੱਤ ਲੈ ਲੈ, ਬਾਣੀ ਪੜ੍ਹਿਆ ਕਰ, ਬਾਣੀ ਨੂੰ ਅਰਥਾਂ ਸਮੇਤ ਪੜ੍ਹਨਾ ਸ਼ੁਰੂ ਕਰੋ। ਸੰਗਤ ਜੀ ਬੇਨਤੀ, ਪਾਠ ਆਪਾਂ ਬੜੇ ਕੀਤੇ ਨੇ, ਬੜੀ ਸੰਗਤ ਕਰ ਰਹੀ ਹੈ, ਕਰਨਾ ਚਾਹੀਦਾ ਪਾਠ, ਨਿਤਨੇਮ ਕਰੋ। ਸਟੀਕ ਮਿਲ ਜਾਂਦੇ ਨੇ ਨਿਤਨੇਮ ਦੇ, ਪੰਜ ਬਾਣੀਆਂ ਨਿਤਨੇਮ ਵੀ ਕਰੋ। ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਇਹੀ ਅਰਦਾਸ ਕਰੋ ਕਿ ਮਹਾਰਾਜ ਮੈਨੂੰ ਆਹ ਅਰਥ ਪੜ੍ਹਨ ਦਾ ਸਮਾਂ ਦਿਓ, ਗੁਰੂ ਸਾਹਿਬ ਜੀ ਕਿਰਪਾ ਕਰੋ ਮੈਂ ਪੜ੍ਹ ਸਕਾਂ, ਮੇਰੇ ਤੇ ਰਹਿਮਤ ਕਰਿਓ। ਨਿਤਨੇਮ ਕਰੋ, ਉਸ ਤੋਂ ਬਾਅਦ ਫਿਰ ਉਹ ਸਟੀਕ ਚੱਕੋ, ਇੱਕ ਇੱਕ ਲਾਈਨ ਹੈ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਵੇਖਿਆ ਆਨੰਦ। ਇੱਕ ਇੱਕ ਲਾਈਨ ਦੇ ਇੱਕ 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 ਅਰਥ ਹੈ, ਪੜ੍ਹ ਕੇ ਵੇਖੋ। ਐਡਾ ਭੰਡਾਰ ਗੁਰੂ ਗ੍ਰੰਥ ਸਾਹਿਬ ਜੀ, ਐਡੇ ਗਿਆਨ ਦੇ ਮੁਜੱਸਮੇ, ਐਡਾ ਗਿਆਨ ਦਾ ਸਾਗਰ, ਮੰਨਾ ਤੂੰ ਸੱਖਣਾ ਹੀ ਗਿਆ, ਔਗਣਾਂ ਨਾਲ ਹੀ ਭਰਿਆ ਪਿਆ ਭਾਂਡਾ ਖਾਲੀ ਹੋ ਜੂ। ਔਗਣਾਂ ਨਾਲ ਭਰਿਆ ਬਰਤਨ ਹੈ ਨਾ ਜਿਹੜਾ ਖਾਲੀ ਹੋ ਜੂ ਜਦੋਂ ਅਰਥ ਪੜ੍ਹਨ ਸ਼ੁਰੂ ਕਰ ਲਏ ਵੀ ਵਾਹ ਵਾਹ ਵਾਹ, ਐਸੇ ਐਸੇ ਕਮਾਲ ਦੇ ਸ਼ਬਦ ਨੇ, ਐਸੇ ਐਸੇ ਕਮਾਲ ਦੇ ਵਡਿਆਈਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ। ਤਾਂ ਕਰਕੇ ਸਾਹਿਬ ਕਹਿੰਦੇ ਨਾਮ ਨਾਲ ਜੁੜਨ ਦਾ ਯਤਨ ਕਰ, ਤਿਨ ਮਨ ਤਿਨ ਦੁੱਖ ਨ ਕਬਹੂੰ ਉਤਰੈ, ਸੇ ਜਮ ਕੈ ਵਸ ਪੜੀਆਂ ਹਨ। ਅੱਗੇ ਸਾਹਿਬ ਕਹਿੰਦੇ ਜਿਨੀ ਰਾਮਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ। ਕਹਿੰਦੇ ਜਿਨ੍ਹਾਂ ਨੇ ਫਿਰ ਚੇਤੇ ਕੀਤਾ, ਪਿੱਛੇ ਕੀ ਕਹਿੰਦੇ, ਜਿਨ੍ਹਾਂ ਨਹੀਂ ਕੀਤਾ ਉਹਨਾਂ ਦਾ ਆਹ ਹਾਲ ਹੋਣ ਵਾਲਾ ਹੈ, ਉਹਨਾਂ ਦੀ ਆਹ ਦਸ਼ਾ ਹੋ ਜਾਵੇਗੀ। ਅੱਜ ਆਪਾਂ ਬੱਚੇ ਨੂੰ ਕਹਿੰਦੇ ਨਾ, ਬੱਚਿਆ ਪੜ੍ਹ ਲੈ ਪੁੱਤਰ, ਪੜ੍ਹ ਲੈ, ਪੜ੍ਹ ਲੈ ਭਾਈ, ਜ਼ਮਾਨਾ ਪੜ੍ਹਾਈ ਦਾ, ਵਿੱਦਿਆ ਦਾ, ਪੜ੍ਹ ਜਾਏਗਾ ਤਾਂ ਠੀਕ ਹੈ, ਕਿਤੇ ਨੌਕਰੀ ਮਿਲ ਜਾਏਗੀ, ਨਹੀਂ ਤੇ ਕਿਤੇ ਹੋਰ, ਨਹੀਂ ਤੇ ਬਾਹਰ ਸੈਟਲ ਤੇ ਹੋ ਜਾਏਗਾ ਨਾ। ਤੇ ਜੇ ਨਾ ਪੜ੍ਹਿਆ, ਮਾਫ ਕਰਨਾ, ਇੱਥੇ ਆਪਣੇ ਪਿੰਡ 'ਚ ਵੀ ਹੋਣਗੇ, ਮੈਂ ਬਾਹਰ ਵੀ ਵੇਖਦਾ ਕਈ ਵਾਰੀ, ਕਈਆਂ ਦੀ ਮੱਤ ਇਸੇ ਕਰਕੇ ਮਾਰੀ ਗਈ ਕਿਉਂਕਿ ਜ਼ਮਾਨਾ ਮਹਿੰਗਾਈ ਦਾ, ਪੱਲੇ ਹੈ ਕੱਖ ਨਹੀਂ, ਉਹ ਫਿਰ ਕਮਲੇ ਜਿਹੇ ਹੋ ਕੇ ਤੁਰੇ ਫਿਰਦੇ, ਆਖੋ ਸਤਿਨਾਮ। ਤੇ ਕਈਆਂ ਨੂੰ ਬਾਹਲੀ ਪੜ੍ਹਾਈ ਮਾਰ ਗਈ। ਮਹਾਰਾਜ ਕਹਿੰਦੇ ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਇੱਕ ਤੇ ਪੜ੍ਹਿਆ, ਕਿੱਤੇ ਤੇ ਵੀ ਲੱਗ ਗਿਆ, ਬਹੁਤ ਜ਼ਿਆਦਾ ਪੜ੍ਹਾਈ ਕਰਕੇ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਸੈਲਰੀ ਹੈ, ਕਿੱਤੇ ਤੇ ਵੀ ਲੱਗ ਗਿਆ, ਪਰ ਉਹਦੇ ਕੋਲੇ ਲੋਭ ਤੇ ਲਾਲਚ ਆ ਗਿਆ, ਹੰਕਾਰ ਆ ਗਿਆ। ਸਤਿਗੁਰੂ ਕਹਿੰਦੇ ਇਹ ਵੀ ਮੂਰਖ ਹੈ, ਆਖੋ ਸਤਿਨਾਮ। ਵਿੱਦਿਆ ਦਾ ਅਰਥ ਕੀ ਸੀ? ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸੀ ਤਾਂ ਤੀਰਥਵਾਸੀ। ਵਿੱਦਿਆ ਦੇ ਅਰਥ ਇਹ ਨੇ। ਤੇ ਆਪਾਂ ਕਿੱਥੇ ਖੜੇ? ਆਪਾਂ ਕਹਿੰਦੇ ਭਾਈ ਬਾਬਾ ਜੀ ਮੈਨੂੰ ਆਹ ਕਾਰਜ ਹੈ, ਮੇਰਾ ਅਰਦਾਸ ਕਰੋ। ਮੈਂ ਕਹਿੰਦਾ ਜਪਜੀ ਸਾਹਿਬ ਜੀ ਦਾ ਪਾਠ ਕਰ। ਨਾ ਨਾ ਜੀ, ਮੇਰੇ ਕੋਲ ਟਾਈਮ ਕਿੱਥੇ। ਅੱਜ ਜ਼ਮਾਨਾ ਹੀ ਇਹ ਚੱਲ ਪਿਆ, ਸਾਰੇ ਪਾਸੇ ਜਾਓ ਕੀਤਾ ਕਰਾਇਆ। ਤੇ ਆਓ ਗੁਰੂ ਸਾਹਿਬ ਜੀ ਕਿਰਪਾ ਕਰਨ। ਅਰਦਾਸ ਹੀ ਹੈ ਸੱਚੇ ਸਤਿਗੁਰ ਦੇ ਚਰਨ ਵਿੱਚ, ਮਹਾਰਾਜ ਸਾਨੂੰ ਸਾਰਿਆਂ ਨੂੰ ਆਪਦੇ ਘਰੋਂ, ਆਪ ਜੀ ਦੇ ਦਰ ਤੋਂ ਗੁਰਸਿੱਖੀ ਜੀਵਨ ਨਾਮਦਾਨ, ਚੜ੍ਹਦੀ ਕਲਾ, ਸਿੱਖੀ ਸਿਦਕ ਭਰੋਸਾ, ਨਿਤ ਨੇਮ ਦੀ ਦਾਤ ਬਖਸ਼ਿਓ। ਇਹ ਸਾਡੇ ਤੇ ਕਿਰਪਾ ਕਰੋ।